ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇੱਥੇ ਮਤਲਬ ਇੱਧਰ ਜਾਣਾ।
ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਾਬੇ ਆਏ, ਬਾਬੇ ਆਏ, ਬਾਬੇ ਦੇ ਘਰ ਆਏ। ਬਾਬਿਓ ਕਰੋ ਵਾਦਾ, ਬਾਬਿਓ ਕਰੋ ਵਾਦਾ।
ਕਰੋ।
ਆਗੇ ਕਰੋ ਵਾਦਾ ਕਰਕੇ ਜਾਇਓ, ਆਇਓ ਵਾਦਾ ਕਰਕੇ ਕਦੋਂ ਆਓਗੇ?
ਕਰਕੇ
ਕਦੋਂ ਆਗੇ, ਕਦੋਂ ਵਾਦਾ ਕਰਕੇ ਕਦੋਂ ਆਗੇ।
ਬਾਬਿਆ ਕਰੋ ਵਾਦਾ, ਆਗ ਕਰੋ ਬਾਬਿਆਂ ਦੇ ਘਰ, ਆਗੇ ਕਰੋ ਵਾਦਾ ਕਰਕੇ ਜਾਇਓ।
ਵਾਦਾ ਕਰਕੇ ਜਾਇਓ, ਕਰ ਕੇ ਜਾਇਓ।
ਬਾਬਾ ਸਾਰੀ ਸੰਗਤ ਨੂੰ ਕਰ ਦੋ ਨਿਹਾਲ, ਸਾਰੀ ਸੰਗਤ ਨੂੰ ਕਰ ਦੋ ਨਿਹਾਲ। ਸੋਹੰ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਆ ਜਾਓ, ਚਲੋ ਲੱਗੋ ਅੱਗੇ। ਚਲੋ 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 ਆਈਏ।
ਥੱਲੇ ਕਰ। ਹਾਂਜੀ, ਆ ਜਾਓ।
ਚਲੋ ਜੀ। ਚਲੋ ਆਓ।
ਇਧਰ ਹੋ ਨਾ।
ਆ ਜਾ ਰਾਜਾ ਇੱਧਰ।
ਲੈ ਪੁੱਤ, ਬਾਜੀ ਇੱਧਰ ਲੈ।
ਨਹੀਂ, ਅੱਗੇ ਨਹੀਂ, ਆ ਜਾਓ, ਤੁਸੀਂ ਵੀ ਆ ਜਾਓ ਨਾ, ਆਓ ਸਰ। ਹਾਂਜੀ, ਲਾਈਏ ਜੀ।
ਹਾਂਜੀ, ਲਓ ਜੀ।
ਲਓ ਜੀ।
ਸੋ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਜਕਾਰੇ ਪੰਜ ਲਾਉਣੇ ਜੀ, ਸ਼ਬਦ ਪੜ੍ਹਨ ਦੀ ਕੋਸ਼ਿਸ਼ ਨਾ ਕਰਿਓ, ਇੱਕ ਘੰਟਾ ਰਹਿ ਗਿਆ ਟ੍ਰੇਨ ਤੇ।
ਆਹੋ, ਸ਼ੁਕਰ ਵਾਲੀ ਬਸਵਾਨੀ ਆਉਂਦੀ ਹੈ। ਚਲੋ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਚਲੋ ਜੀ। ਚਲੋ। ਆ ਜਾ, ਚੱਲਾਂਗੇ। ਹਾਂ ਹਾਂ ਹਾਂ।
ਹਾਂ, ਪੂਰੀ ਰਾਤ ਆ। ਠੀਕ ਹੈ, ਭਗਵਾਨ ਦੀ ਜੈ। ਚਲੋ।
ਇੰਨੀਆਂ ਬੰਦੂਕਾਂ ਨਹੀਂ ਜਿੰਨੇ ਬੰਦੇ। ਮੈਂ ਕਿਹਾ ਤੁਸੀਂ ਕਬਜ਼ਾ ਕਰਨਾ ਹੈ ਕਿ ਸਤਸੰਗ ਕਰਨਾ ਹੈ? ਆਹ ਲਾਈਨ ਕਦੋਂ ਤੇ ਮੈਂ ਸੰਭਾਲ ਲਈ।
ਸੋਹੰ ਮਹਾਰਾਜ ਸ਼ੇਰ ਸਿੰਘ।
ਵਿਸ਼ਨੂੰ ਭਗਵਾਨ ਦੀ ਜੈ।
ਚੰਗਾ ਜੀ, ਦਿਓ ਜੀ ਹੁਣ ਇਜਾਜ਼ਤ। ਠੀਕ ਹੈ, ਚਲੋ।
ਦਹੀਂ ਬੰਨੀ ਮੈਂ ਪਹਿਰਾ ਲਾਇਆ।
ਸੋਹੰ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਭਗਵਾਨ।
ਪ੍ਰਸ਼ਾਦ ਨੂੰ ਲਾਈਏ ਸਾਰੇ ਬੈਠਿਆਂ, ਫਿਰ ਸਮਾਂ ਜ਼ਿਆਦਾ ਹੋ ਜਾਣਾ ਜੀ, ਸਮਾਂ ਖਿੱਚਵਾਂਗੇ
ਹਾਂ,
ਟਾਈਮ ਬਹੁਤ ਘੱਟ ਹੈ ਜੀ।
ਬਹੁਤ। ਹਾਂਜੀ, ਇਹ ਪ੍ਰਸ਼ਾਦ ਨੂੰ ਲਾਓ। ਹਾਂਜੀ, ਠੀਕ। ਹਾਂਜੀ, ਚਲੋ।
ਸੋ
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਤੁਸੀਂ ਬਹੁਤ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਤੁਸੀਂ ਗਰੀਬ ਦੇ ਘਰੇ ਆਏ, ਚਰਨ ਪਾਏ ਆ ਕੇ। ਇੰਨੀ ਕਿਰਪਾ ਕਰਿਓ ਕਿ ਮੇਰੀ ਜ਼ਿੰਦਗੀ ਜਿਹੜੀ ਆ ਸਦਾ ਹੀ ਸੱਚੇ ਪਾਤਸ਼ਾਹ ਦੇ ਸੰਗਤ ਦੇ ਚਰਨਾਂ ਦੇ ਨਾਲ ਇੱਜ਼ਤ ਨਾਲ ਲੰਘ ਜਵੇ। ਤੁਸੀਂ ਕਿਰਪਾ ਕਰਨੀ ਇਸ ਪਰਿਵਾਰ ਤੇ, ਪਰਿਵਾਰ ਜੁੜਿਆ ਰਵੇ। ਮੈਨੂੰ ਬੇਨਤੀ ਨਹੀਂ ਕਰਨੀ ਆਉਂਦੀ, ਤੁਸੀਂ ਆਪ ਸਮਝਦਾਰ ਜੇ। ਸੱਚੇ ਪਾਤਸ਼ਾਹ ਦਾ
ਸਿੱਖੀ ਦਾਨ ਮੰਗੋ ਮਹਾਰਾਜ ਤੋਂ। ਬਸ ਮਹਾਰਾਜ ਸਿੱਖੀ ਦਾਨ ਦੇ ਸਾਡੇ ਪਰਿਵਾਰ।
ਸੋ ਹੰਗ ਮਹਾਰਾਜ ਸ਼ੇਰ ਸਿੰਘ
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਸ ਬਸ ਜੈਕਾਰਾ ਹੀ ਜੈਕਾਰਾ ਲਾਇਆ ਕਰੋ। ਬਾਕੀ
ਵੀਰ ਜੀ, ਸਾਡਾ ਅਸੀਂ ਜਿੰਨਾ ਮਰਜ਼ੀ ਮਨ 'ਚ ਕਹਿ ਲਈਏ ਵੀ ਤੁਸੀਂ ਮਨਾ ਕਰਦੇ ਹੋ, ਪਰ ਪਤਾ ਨਹੀਂ ਉਹਦੀ ਕਿਰਪਾ ਜਿਹੀ ਹੋ ਜਾਂਦੀ ਹੈ ਤੁਹਾਨੂੰ ਵੇਖ ਕੇ ਸਾਡਾ ਸਿਰ ਆਪਣੇ ਆਪ ਤੇਰੇ ਚਰਨਾਂ 'ਚ ਝੁਕ ਜਾਂਦਾ ਵਾ। ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ।
ਉਹ ਬਾਪੂ ਤੁਰਲੇ ਵਾਲੇ ਕਰਕੇ ਹੀ ਆ ਸਾਰਾ ਕੁਝ। ਬਾਕੀ ਆਪਾਂ ਨੂੰ ਉਹਨੇ ਦਿੱਤਾ ਹੈ ਤੇ ਇਹੋ ਹੀ ਮੰਗੀ ਜਾਣਾ ਹੈ ਵੀ ਸਿੱਖੀ ਦਾਨ ਦੇਣ ਬਸ।
ਹਾਂਜੀ। ਹਾਂਜੀ।
ਸਿੱਖੀ ਦਾਨ ਜਦੋਂ ਦੇਈ ਜਾਂਦਾ ਫਿਰ ਉਹ ਆਪਾਂ ਨੂੰ ਸਮਝਾਈ ਜਾਂਦਾ ਹੈ ਨਾ।
ਹਾਂਜੀ।
ਤੇ ਸਿੱਖੀ ਦਾਨ ਮੰਗੀਏ, ਨਾਮ ਦਾਨ ਮੰਗੀਏ, ਦਰਸ਼ਨ ਦਾਨ ਮੰਗੀਏ, ਸਭ ਤੋਂ ਉੱਤਮ ਸ੍ਰੇਸ਼ਟ ਹੈ ਬਸ। ਹਾਂ, ਬਾਕੀ ਸਭ ਚੀਜ਼ਾਂ ਕੂੜੀਆਂ ਜੀ। ਉੱਠੀਏ ਜੀ, ਇਹ ਸ੍ਰੇਸ਼ਟ ਹੈ ਸਭ ਤੋਂ।
ਹਾਂਜੀ ਬਾਬਾ ਜੀ।
ਲਾਈਏ ਜੀ ਜੈਕਾਰੇ।
ਹਾਂਜੀ।
ਚਲੋ।
ਸੋ
ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸੇ਼ਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਚੰਗਾ ਜੀ, ਜੈਕਾਰਾ ਸਾਰਿਆਂ ਨੂੰ। ਚਲੋ ਜੈਕਾਰਾ। ਸੋਹੰ ਮਹਾਰਾਜ ਸੇ਼ਰ ਸਿੰਘ ਭਗਵਾਨ ਦੀ ਜੈ। ਠੀਕ ਹੈ ਜੀ, ਇੰਨਾ ਕੁ ਸਮਾਂ ਹੁਣ ਪ੍ਰਵਾਨ ਕਰਿਓ। ਹਾਂਜੀ, ਸੋ ਜੈ। ਚਲੋ ਜੀ। ਠੀਕ ਹੈ।
ਤਸਵੀਰ ਲੈ, ਤਸਵੀਰ ਲੈ ਮਤ।
ਥੋੜਾ ਜਿਹਾ ਤਾਂ ਬੋਲ ਜਾ ਕਰਦਾ ਹੂੰ। ਚਲੋ ਚੰਗਾ ਜੀ ਭਾਈ।
ਫੋਨ
ਇਹ
ਫੋਨ ਕਰ ਦੇਣਾ ਹੁਣ।
ਠੀਕ ਹੈ ਜੀ। ਉਹ ਮਹਾਰਾਜ।